ਸੁਣੀ ਤਾਂ ਹੈ ਨਹੀਂ ਇਹ। ਬਿਸਕੁਟ ਵਨ, ਪੱਕਣ ਦਾ ਸਮਾਂ ਇੱਕ ਸੌ ਪਚਵੰਜਾ ਦਿਨ, ਪੀ ਆਰ ਇੱਕ ਸੌ ਬੱਤੀ, ਜਿਹਦੀ ਮੈਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ। ਵੱਧ ਝਾੜ ਔਸਤਨ ਇਕੱਤੀ ਪੁਆਇੰਟ ਪੰਜ ਏਕੜ ਦੇ ਹਿਸਾਬ ਨਾਲ ਹਨਾ। ਹੁਣ ਛੇ ਸੱਤ ਲੱਖ ਰੁਪਈਆ ਪ੍ਰਾਈਸ ਬਹੁਤ ਜ਼ਿਆਦਾ ਹੋ ਜਾਂਦਾ ਯਾਰ।
ਡਾਕਟਰ ਸਾਹਿਬ ਨਾਲ ਕੀਤਾ ਕਿ ਮਕਸਦ ਇਹ ਸੀ ਕਿ ਸੈਲਡ ਪਾ ਕੇ ਦੁੱਧ ਪੀ ਰਹੇ ਤੇ ਇੱਕ ਨੈਚੁਰਲ ਪੀ ਰਹੇ, ਉਹ ਕੁਐਸਚਨ ਬਦਲ ਗਿਆ।
ਹਾਂ ਤਾਂ ਵੀ ਆਪ- ਹਾਂ, ਉਹ ਮੇਰਾ ਮਕਸਦ ਉਹੀ- ਮੈਂ ਰੱਖਣ ਦੀ ਕੋਸ਼ਿਸ਼ ਕਰਦਾ, ਮੈਂ ਕਿਹਾ ਵੀ ਗਾਂ ਨਾਲੋਂ ਤਾਂ ਸੌਖੀ ਆ ਪਾਲਣੀ, ਚੱਲ ਰੱਖ ਲਾਂਗੇ।
ਹਾਂ, ਕੁਐਸਚਨ ਬਦਲ ਗਿਆ ਨਾ। ਹਾਂ ਜੀ, ਉਹ
ਚਲੋ ਜੋ ਚੀਜ਼ ਇਹਨਾਂ ਨੇ ਬਣਾਈ ਹੋਈ ਹੈ ਵੀ ਜਿਹੜਾ ਇਹਦਾ ਆਂਡਾ ਹੈਗਾ ਉਹ ਇੱਥੇ ਥੱਲੇ ਆ ਜਾਊਗਾ ਤੇ ਜਿਹੜੀ ਬਿੱਠ ਹੈਗੀ ਆ ਜੇ ਉਹ ਦਿਖਾਵਾਂ ਇੱਧਰ ਥੱਲੇ ਨਿਕਲ ਜੂ। ਹਾਂ
ਆਪਣੇ ਹਲਾਂ ਦੇ ਵੀ ਟਾਇਰ ਲੱਗੇ ਆ, ਪਰ ਉਹ ਇੱਥੇ ਵਿਚਾਲੇ ਲੱਗੇ ਸੀ ਟਰੈਕਟਰ, ਉਹਨਾਂ ਨੇ ਅੱਗੇ ਲਾਤੇ ਆ ਥੋੜਾ।
ਠੀਕ ਹੈ,
ਆਹ ਕਿੰਨੇ ਆ?
ਚੌਦਾਂ ਬਾਏ ਚੌਦਾਂ ਹੈ।
ਇਹ ਅਠਾਈ ਆ, ਆਪਣੇ ਕੋਲੇ ਤੀਹ ਆ।
ਹਾਂ ਸਾਰੇ ਜ਼ਿਆਦਾਤਰ ਹਨਾ ਤਾਂ ਜ਼ਿਆਦਾਤਰ ਵੱਡੇ ਆ, ਜਿਵੇਂ ਸ਼ੋਅ ਸ਼ੋਅ ਤੇ ਕੀਤੀ ਜਾਂ ਲਾਈ ਗਈ ਜਾਂ ਆਉਣ ਵਾਲੇ ਟਾਈਮ 'ਚ ਮਾੜਾ।
ਇਹਨਾਂ ਦਾ ਮਜ਼ਾ ਇੰਨਾ ਮਾੜਾ ਰੇਟ ਚੁੱਕਦਾ ਨੀ, ਲੋਕੀ ਮੂਹਰੇ ਮਿੱਟੀ ਦੇ ਬੋਰੀਆਂ ਭਰ ਭਰ ਰੱਖਦੇ, ਵੇਟ ਲਾਉਂਦੇ ਆ।
ਹਾਂ ਬੋਰੀਆਂ ਭਰ ਭਰ ਰੱਖਦੇ ਆ ਹਨਾ।
ਔਰ ਚੇਅਰਮੈਨ ਫੂਡ ਕਮਿਸ਼ਨ। ਸੋ ਦੋਸਤੋ, ਖੁਸ਼ੀ ਦੀ ਗੱਲ ਤਾਂ ਉਦੋਂ ਹੈ ਕਿ ਇਹ ਸਾਰੇ ਹੀ ਸਾਡੀ ਯੂਨੀਵਰਸਿਟੀ ਦੀ ਪ੍ਰੋਡਕਸ਼ਨ ਨੇ ਇੱਥੋਂ।
ਚਾਰ ਪਾਉਣ ਵਾਲੀ ਆ। ਅੱਛਾ
ਸਾਈਲੇਜ ਬੇਲ ਮਾਸਟਰ, ਇਹ ਕਿਹੜਾ ਸਸਤੀ ਹੋਣੀ ਆ?
ਹਾਂ, ਇਹ ਕਿਹੜਾ ਸਸਤੀ ਹੋਣੀ, ਇਹ ਮਹਿੰਗੀ ਹੋਊ। ਆਹ ਹੈ ਜੀ ਕੋਦਰੇ ਦਾ ਬਿਸਕੁਟ,
ਆਹ ਹਨੀ ਓਟਸ ਵਾਲੇ ਆ।
ਇਹ ਹਨੀ ਓਟਸ ਵਾਲੇ ਆ। ਲੋ ਜੀ, ਸਵਾਗਤ ਹੈ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ 'ਚ। ਤੇ ਜਿਵੇਂ ਕਿ ਮੈਂ ਪਿਛਲੇ ਬਠਿੰਡੇ ਮੇਲੇ ਤੇ ਕਿਹਾ ਸੀ ਤੁਹਾਨੂੰ ਵੀ ਆਪਾਂ ਲੁਧਿਆਣੇ ਵੀ ਚੱਲਾਂਗੇ, ਤੇ ਗੱਡੀ ਆਪਾਂ ਇੱਥੇ ਪਾਰਕ ਕਰਤੀ ਤੇ ਨਾਲ ਆਏ ਆਪਣੇ ਜਸਵੰਤ ਤਲਵੰਡੀ ਭਾਈ ਤੋਂ। ਤੇ ਅੱਜ ਆਏ ਆਪਾਂ ਲੁਧਿਆਣਾ ਯੂਨੀਵਰਸਿਟੀ ਤੇ ਇਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ। ਇੱਥੇ ਪਸ਼ੂ ਮੇਲਾ ਹੋ ਗਿਆ, ਇਸ ਤੋਂ ਇਲਾਵਾ ਜਿਵੇਂ ਕੋਈ ਸੰਦ ਪੱਲੇ ਹੋ ਗਏ, ਦਵਾਈਆਂ ਹੋ ਗਈਆਂ ਜਾਂ ਦਿਖਾਉਣੇ ਆ, ਇੱਦਾਂ ਦਾ ਸਾਰਾ ਕੁਝ ਤੁਹਾਨੂੰ ਮਿਲੂਗਾ। ਤੇ ਪੰਦਰਾਂ ਸੌ ਦਸ ਕਿੱਲਿਆਂ 'ਚ ਇਹ ਯੂਨੀਵਰਸਿਟੀ ਫੈਲੀ ਹੋਈ ਆ ਲੁਧਿਆਣੇ ਦੀ। ਤੇ ਬਾਕੀ ਜਿਵੇਂ ਜਿਵੇਂ ਗਾਂਹ ਚੱਲਦੇ ਆ ਤੇ ਦਿਖਾਉਣੇ ਆ। ਗੱਡੀਆਂ ਦੀ ਤਿੰਨ ਪਾਰਕਿੰਗ ਹੈ। ਇਸ ਤੋਂ ਇਲਾਵਾ ਇਕੱਠ ਦੇਖੋ ਕਿੰਨਾ ਜ਼ਿਆਦਾ ਇਕੱਠ ਹੈ। ਹੈਂ
ਕੋਈ ਲਾਲ ਲੋੜ ਪਵੇ ਉਹਦੇ ਵੀ ਠੀਕ ਆ।
ਹਾਂ ਉਹਦੇ ਵੀ ਠੀਕ ਆ। ਇਹ ਹੈ ਜਸਵੰਤ ਜੀ ਜਿਨ੍ਹਾਂ ਦਾ ਆਪਾਂ ਪਿਛਲੀ ਵੀਡੀਓ ਜ਼ਿਕਰ ਕੀਤਾ ਸੀ। ਅੱਜ ਦੀ ਨੌਲੇਜ ਸਾਨੂੰ ਤੁਸੀਂ ਦਿਓਗੇ, ਠੀਕ ਹੈ। ਲਓ ਬਈ, ਇਹ ਜਿਹੜਾ ਸੈਕਸ਼ਨ ਹੈਗਾ ਕਣਕ ਦਾ, ਤੇ ਵੈਸੇ ਕਦੇ ਸੁਣੀ ਤਾਂ ਹੈ ਨਹੀਂ ਇਹ। ਬਿਸਕੁਟ ਵਨ, ਪੱਕਣ ਦਾ ਸਮਾਂ ਇੱਕ ਸੌ ਪਚਵੰਜਾ ਦਿਨ, ਤੇ ਆਹ ਕੁਛ ਇਹਦੀ ਡਿਟੇਲ ਦਿੱਤੀ ਹੋਈ ਹੈ। ਉਸ ਤੋਂ ਬਾਅਦ ਹੈਗੀ ਹੈ P B W R S one. ਇਹ ਬਠਿੰਡੇ ਹੈ ਨਹੀਂ ਸੀ, ਜਿਹੜਾ ਬਠਿੰਡੇ ਮੇਲਾ ਲੱਗਿਆ ਸੀ ਉੱਥੇ ਜਿਹੜੀ ਕਣਕ ਦੀ ਵੈਰਾਈਟੀ ਸੀ ਉਹ ਸਾਰੀ ਅੱਡ ਸੀਗੀ, ਇੱਥੇ ਹੋਰ ਆ। ਇਸੇ ਕਰਕੇ ਏਰੀਏ ਦੇ ਹਿਸਾਬ ਨਾਲ ਜਿਵੇਂ ਵੱਡੀ ਆ ਯੂਨੀਵਰਸਿਟੀ ਵੱਡੀ ਆ, ਫਰਕ ਤਾਂ ਪੈਂਦਾ ਹੈਗਾ। ਤੇ ਇਹ ਸਾਰੇ ਇੱਥੇ ਫਿਲਹਾਲ ਇਹੀ ਲੱਗੀ ਹੋਈ ਹੈ। ਆਹ ਸਾਰੀਆਂ ਅਲੱਗ ਆ, ਬਠਿੰਡੇ ਹੈ ਨਹੀਂ ਸੀ। ਜੇ ਤੁਸੀਂ ਮੇਰੀ ਪਿਛਲੀ ਵੀਡੀਓ ਦੇਖੀ ਹੋਵੇ ਤਾਂ ਬਠਿੰਡੇ ਇਹ ਕਣਕਾਂ ਦੀ ਬਰੀਡ ਕਹਿ ਲਓ ਜਾਂ ਇਹ ਹੈ ਨਹੀਂ ਸੀ। ਫਿਲਹਾਲ ਟੈਸਟਿੰਗ ਇਹਨਾਂ ਦੀ ਚੱਲ ਰਹੀ ਹੈ, ਕੁਛ ਉਹ ਪਿੱਛੇ ਟੈਸਟਿੰਗ ਚੱਲ ਰਹੀ ਹੈ ਉੱਥੇ। ਫਿਲਹਾਲ ਇਹਨਾਂ ਨੇ ਉਹ ਲਾਏ ਹੋਏ ਆ ਇਕੱਲੇ, ਮਤਲਬ ਬਿਨਾਂ ਨਾਮ ਤੋਂ ਹਲੇ ਟਰਾਇਲ ਚੱਲ ਰਹੇ ਆ, ਕਿਉਂਕਿ ਐਂ ਵੀ ਦਸ ਪੰਦਰਾਂ ਬੀ ਇਹ ਲਾਉਂਦੇ ਆ ਤੇ ਉਹਨਾਂ ਚੋਂ ਐਂ ਨਾਲੋਂ ਵੀ ਇੱਕ ਦੋ ਜਿਹੜੇ ਹੈਗੇ ਆ ਉਹ ਕਾਮਯਾਬ ਹੁੰਦੇ ਆ। ਆਹ ਹੁਣ ਤੁਹਾਨੂੰ ਮੈਂ ਮੋਟੀ ਮੋਟੀ ਦਿਖਾ ਦਿੰਦਾ। ਪਰਖ ਅਧੀਨ ਪੀ ਬੀ ਡਬਲਿਊ ਅੱਠ ਸੌ ਬਹੱਤਰ, ਤੇ ਅੱਠ ਸੌ ਛੱਬੀ ਇਹ ਤਾਂ ਮੈਂ ਤੁਹਾਨੂੰ ਬਠਿੰਡੇ ਵੀ ਦਿਖਾਈ ਸੀਗੀ, ਬਠਿੰਡੇ ਵੀ ਸੀਗੀ ਇਹ। ਤੇ ਅੱਠ ਸੌ ਉਣਾਸੀ ਇਹ ਬਠਿੰਡੇ ਹੈ ਨਹੀਂ ਸੀ। ਪੱਕਣ ਦਾ ਸਮਾਂ ਇੱਕ ਸੌ ਅਠਵੰਜਾ ਦਿਨ। ਬਠਿੰਡੇ ਬਹੁਤ ਘੱਟ ਸੀਗੀਆਂ, ਬਠਿੰਡੇ ਅੱਠ ਸੌ ਛੱਬੀ ਜਾਂ ਸੱਤ ਸੌ ਛਿਆਹਠ ਸੀਗੀ।
ਹਾਂ, ਇੱਥੇ ਤਾਂ ਫਿਰ ਸਾਰਾ ਮੇਨ ਹੈ। ਉੱਥੇ ਤਾਂ ਪੰਜ ਚਾਰ ਮੇਨ ਮੇਨ ਕੰਮ ਹੁੰਦੀਆਂ ਨਾ।
ਹਾਂ, ਮਤਲਬ ਛੇ ਕੁ ਸੀਗੀਆਂ ਮਸਾਂ ਹੋਣਗੀਆਂ ਛੇ ਕੁ। ਆ ਵੀ ਹੈ ਨਹੀਂ ਸੀ ਉੱਥੇ ਡੀ ਬੀ ਹਾਂ ਡਬਲਿਊ।
ਦੂਜੀ ਆ ਦੋ ਸੌ ਬਾਈ।
ਘੱਟ ਖਾਦ ਨਾਲ ਵਧੇਰੇ ਝਾੜ, ਇਹ ਹੈ ਜੀ ਪੀ ਆਰ ਇੱਕ ਸੌ ਬੱਤੀ, ਜਿਹਦੀ ਮੈਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ। ਵੱਧ ਝਾੜ ਔਸਤਨ ਇਕੱਤੀ ਪੁਆਇੰਟ ਪੰਜ ਏਕੜ ਦੇ ਹਿਸਾਬ ਨਾਲ, ਯੂਰੀਏ ਦੇ ਬਚਤ ਪੱਚੀ ਪਰਸੈਂਟ ਘੱਟ ਤੇ ਪੱਕਣ ਦਾ ਸਮਾਂ ਇੱਕ ਸੌ ਗਿਆਰਾਂ ਦਿਨ। ਤੇ ਸਾਬਤ ਚੌਲਾਂ ਦੇ ਵੀ ਇਹਦੀ ਸਾਰੀ ਆਹ ਡਿਟੇਲ ਦਿੱਤੀ ਹੋਈ ਹੈ।
ਆਹ ਜਿਹੜਾ ਸਾਬਤ ਚੌਲ ਕਹਿੰਦੇ ਨਾ ਵੱਧ ਨਿਕਲੂ, ਜਿਹੜੇ ਝੋਨੇ 'ਚ ਇਹ ਵੱਧ ਨਿਕਲੂ ਉਹੀ ਫਾਇਦਾ, ਕਿਉਂਕਿ ਛਿੱਲਰ ਵਾਲਾ ਟੋਟੇ ਤੋਂ ਭੱਜਦਾ।
ਹਾਂ, ਅੱਛਾ,
ਛੱਬੀ ਝੋਨੇ ਦਾ ਜਿਵੇਂ ਟੋਟਾ ਵੱਧ ਬਣਦਾ ਤੇ ਉਹਨੂੰ ਤਾਂਹੀਓ ਕਹਿ ਦਿੰਦੇ ਵੀ ਲੈਣਾ ਨੀਗਾ।
ਹਾਂ ਠੀਕ ਹੈ,
ਜ਼ਿਮੀਦਾਰ ਵਾਸਤੇ ਉਹੀ ਝੋਨਾ ਚੰਗਾ ਜਿਹਦਾ ਝਾੜ ਵੀ ਚੰਗਾ ਤੇ ਟੋਟਾ ਘੱਟ ਬਣੇ ਬਸ।
ਟੋਟਾ ਘੱਟ ਬਣੇ ਤਾਂ ਇਹ ਛੱਬੀ ਥੋੜ੍ਹਾ ਜਿਹਾ ਜ਼ਿਆਦਾ ਬਦਨਾਮ ਹੋ ਗਿਆ ਸ਼ੈਲਰਾਂ ਕਰਕੇ, ਹੈ ਨਾ?
ਹਾਂ ਹਾਂ ਟੋ ਹਾਂ ਟੋ ਬਿਲਕੁਲ, ਟੋਟਾ ਬਣਦਾ ਵੱਧ ਉਹਦਾ।
ਠੀਕ ਹੈ, ਚਲੋ ਆਓ ਚੱਲਦੇ ਹਾਂ ਤੁਹਾਨੂੰ ਅੱਗੇ ਜਿਵੇਂ ਜਿਵੇਂ ਜੋ ਜੋ ਕੁਛ ਆਇਆ ਉਵੇਂ ਉਵੇਂ ਦਿਖਾ ਦਾਂਗੇ। ਤੇ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇਹ ਬਹੁਤ ਇੰਪੋਰਟੈਂਟ ਹੁੰਦਾ। ਇੱਥੇ ਜੇ ਵਾਹਵਾ ਇਕੱਠ ਹੈ ਉਧਰ,
ਹਾਂ, ਵੇ ਸਾਹਿਬ ਇੱਧਰ ਆਪ ਨਬੀਆਂ ਵਾਲਾ
ਹਾਂ, ਕਿਉਂਕਿ ਪਿੱਛੇ ਜਿੱਥੇ ਕਣਕ ਦੀ ਲਾ ਲਓ ਵੀ ਹਾਂ ਸਿੰਪਲ ਸਿੰਪਲ ਜੇ ਲਾਏ ਸੀ, ਉੱਧਰ ਥੋੜ੍ਹਾ ਜਿਹਾ ਘੱਟ ਸੀ।
ਉਹ ਉਧਰ
ਉੱਥੇ ਕੁਛ ਆਏ ਯੂਨੀਵਰਸਿਟੀ ਵਾਲੇ ਸਟੂਡੈਂਟ ਸੀ, ਉਹਨਾਂ ਦਾ ਆਪ ਦਾ ਲਾਇਆ ਹੋਇਆ ਸੀ ਫੁੱਲ।
ਨਹੀਂ। ਅਸਲ 'ਚ ਨਾ ਆਪਣੇ ਲੋਕਾਂ ਨੂੰ ਇਸ ਚੀਜ਼ਾਂ ਦੀ ਦਿਲਚਸਪੀ ਹੈ ਹੀ ਘੱਟ ਹੈ ਵੀ ਯੂਨੀਵਰਸਿਟੀ ਨੇ ਕਿਹੜਾ ਬੀ ਨਵਾਂ ਲਾਇਆ ਜਾਂ ਜਿਹੜਾ ਪਹਿਲਾਂ ਹੈਗਾ ਵੀ ਉਹਦਾ ਕਿੰਨੀ ਕੁ ਉਹਨੇ ਖਾਦ ਪਾਈ ਆ, ਆਪਾਂ ਕੀ ਕਰਨਾ, ਇਹ ਸਿੱਖਦਾ ਨਹੀਂ ਕੋਈ।
ਹਾਂ ਲਾਇਆ, ਹਾਂ ਹਾਂ, ਬਸ ਵੀ ਜਿਹੜੀ ਚੀਜ਼ ਚੱਲ ਜਾਂਦੀ ਹੈ ਬਸ ਉਹੀ ਫਿਰ ਦੱਬੀ ਤੁਰੀ ਆਉਂਦੇ ਆ ਨਾ।
ਬਸ ਇਸ ਲਈ ਇੱਕੋ ਮਨ 'ਚ ਗੱਲ ਪੈਂਦੀ, ਪਹਿਲਾ ਕੰਮ, ਹਾਂ, ਪਹਿਲਾ ਕੰਮ ਤਾਂ ਬੀ ਲੈਣਾ ਬਸ, ਹਰੇਕ ਦਾ ਮਕਸਦ ਆਹੀ ਹੈ।
ਹਾਂ ਹਾਂ, ਲੁਧਿਆਣਾ ਯੂਨੀਵਰਸਿਟੀ ਦਾ ਬੀ ਵਾਲਾ ਡਿਪਾਰਟਮੈਂਟ, ਤੇ ਇੱਥੇ ਤੁਸੀਂ ਦੇਖ ਸਕਦੇ ਹੋ ਖਾਸਾ ਇਕੱਠ ਹੈ। ਐਜ਼ ਕੰਪੇਅਰ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਘੱਟ ਹੈ। ਜਸਵੰਤ ਜੀ ਦੱਸਦੇ ਸੀ ਪਹਿਲਾਂ ਬਹੁਤ ਇਕੱਠ ਹੁੰਦਾ ਸੀ। ਆਹ ਲੱਗਿਆ ਹੋਇਆ ਝੋਨਾ ਪੀ ਆਰ ਇੱਕ ਸੌ ਬੱਤੀ, ਖਿੜਕੀ ਨੰਬਰ ਗਿਆਰਾਂ, ਬਾਰਾਂ ਤੇ ਚੌਦਾਂ ਤੇ ਸੋਲਾਂ, ਤੇ ਇੱਥੇ ਹੀ ਜ਼ਿਆਦਾ ਭੀੜ ਹੈ। ਜਿਹੜੀਆਂ ਤੁਸੀਂ ਇਹ ਲਾਈਨਾਂ ਦੇਖੋਗੇ, ਆਹ ਦੇਖੋ ਇੱਧਰ ਪੂਰੀ ਲੰਬੀ ਲਾਈਨ ਆ, ਤੇ ਜੇ ਇੱਧਰ ਗੱਲ ਕਰੀਏ ਇੱਧਰ ਥੋੜ੍ਹੀ ਜਿਹੀ ਛੋਟੀ ਹੈ ਲਾਈਨ। ਤੇ ਜੇ ਇਕੱਠ ਦੀ ਗੱਲ ਕਰੀਏ ਤਾਂ ਬੇਸਿਕਲੀ ਉਹ ਜ਼ਿਆਦਾਤਰ ਜਿਹੜਾ ਨਵਾਂ ਵੀ ਆਇਆ ਉਹਦੇ ਆਸ-ਪਾਸ ਹੀ ਲਾਈਨਾਂ ਲੱਗੀਆਂ ਹੋਈਆਂ। ਤੇ ਦੇਖੋ ਕੀ ਝਾੜ ਦਿੰਦਾ ਤੇ ਕੀ ਉਹਦਾ ਰਿਜ਼ਲਟ ਨਿਕਲ ਕੇ ਆਊਗਾ, ਇਹ ਤਾਂ ਜਦੋਂ ਪ੍ਰੋਪਰ ਵਾਹਨ ਦੇ ਵਿੱਚ ਲੱਗੂਗਾ ਉਦੋਂ ਹੀ ਪਤਾ ਲੱਗੂਗਾ। ਫਿਲਹਾਲ ਤਾਂ ਐਂ ਆ ਵੀ ਸੇਲ ਪਰਚੇਜ ਇੱਥੇ ਚੱਲ ਰਹੀ ਹੈ ਪੂਰੀ, ਲਾਈਨਾਂ ਲੂਣਾ ਲੱਗੀਆਂ। ਤੇ ਮੈਂ ਕਿਹਾ ਚਲੋ ਪਹਿਲਾਂ ਤੁਹਾਨੂੰ ਬੀ ਬੂ ਦਿਖਾ ਦਈਏ ਕਿੰਨਾ ਇਕੱਠ ਹੈ, ਕਿਉਂਕਿ ਬਠਿੰਡੇ ਵੀ ਸੀਗਾ ਇਕੱਠ ਤੇ ਇੱਥੇ ਥੋੜ੍ਹਾ ਜਿਹਾ ਉਦੋਂ ਵੀ ਜ਼ਿਆਦਾ, ਕਿਉਂਕਿ ਸਭ ਤੋਂ ਵੱਡਾ ਮੇਲਾ ਇਹੀ ਹੈ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਤੁਸੀਂ ਐ ਮੰਨ ਕੇ ਚੱਲੋ ਇੱਕ ਹੋਰ ਇਸ ਤੋਂ ਬਾਅਦ ਮੇਲਾ ਰਹਿ ਗਿਆ, ਉਹ ਲੱਗੂਗਾ ਪੱਚੀ ਤਰੀਕ ਨੂੰ ਪਟਿਆਲੇ, ਤੇ ਇਹ ਸੈਕਿੰਡ ਲਾਸਟ ਮੇਲਾ। ਤੇ ਇਸ ਤੋਂ ਪਹਿਲਾਂ ਸੀ ਬਠਿੰਡੇ, ਉਸ ਤੋਂ ਪਹਿਲਾਂ ਸੀ ਫਰੀਦਕੋਟ। ਫਰੀਦਕੋਟ ਜਮਾਂ ਹੀ ਘੱਟ ਨਹੀਂ ਸੀ, ਬਠਿੰਡੇ ਖੈਰ ਵਧੀਆ ਸੀ। ਜੇ ਕਿਸੇ ਨੇ ਨਹੀਂ ਵੀਡੀਓ ਦੇਖੀ ਤਾਂ ਉਹਦੇ ਉੱਪਰ ਆਹ ਲਿੰਕ ਆ ਰਿਹਾ, ਤੁਸੀਂ ਇਹ ਵੀਡੀਓ ਦੇਖ ਸਕਦੇ ਹੋ। ਇਹ ਸੀਗੀ ਬਠਿੰਡੇ ਮੇਲੇ ਦੀ। ਤੇ ਅੱਜ ਜਿਹੜੀਆਂ ਵੀ ਚੀਜ਼ਾਂ ਆਪਾਂ ਤੁਹਾਨੂੰ ਦਿਖਾਵਾਂਗੇ ਜਾਂ ਜਾਣਕਾਰੀ ਦੇਵਾਂਗੇ, ਇਹ ਹੋਊਗੀ ਲੁਧਿਆਣੇ ਦੀ। ਤੇ ਸਾਡਾ ਹੁਣ ਸਾਥੀ ਪਤਾ ਨਹੀਂ ਕਿੱਧਰ ਗਿਆ, ਉਹਨੂੰ ਇੱਕ ਵਾਰੀ ਲੱਭਦੇ ਆਪਾਂ। ਸਾਰੇ ਸੰਦ ਆ ਗਏ ਤੇ ਆਹ ਡਰੋਨ ਹੈਗਾ ਰੇ ਸਪਰੇਅ ਕਰਨ ਵਾਲਾ, ਤੇ ਇਹ ਦੇਖਦੇ ਬਾਈਆਂ ਨੇ ਬੰਦ ਹੀ ਕਰਤਾ ਯਾਰ।
ਆਹ ਵੇ ਹੁਣ ਉਹਨੂੰ ਜਿਹੜੇ ਫਾਲੇ ਪਏ ਆ ਨਾ।
ਲੋ ਬਾਈ, ਇਹ ਹੈ ਡਰੋਨ, ਤੇ ਦੇਖਦੇ ਹਾਂ ਜੇ ਇਨਫੋਰਮੇਸ਼ਨ ਮਿਲ ਜੇ ਤਾਂ ਆਪਾਂ ਨੂੰ ਜ਼ਰੂਰ ਦੇਵਾਂਗੇ। ਆਹ ਲਿਖੀ ਹੋਈ ਹੈ ਇਹਦੀ ਡਰੋਨ ਦੀ ਸਾਰੀ ਇਨਫੋਰਮੇਸ਼ਨ, ਇਹਦਾ ਤੁਸੀਂ ਸਕਰੀਨਸ਼ਾਟ ਲੈ ਲਓ ਤੇ ਰੀਡ ਆਊਟ ਤੁਸੀਂ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਇੱਧਰ ਆ ਸਵਰਾਜ ਦੇ ਟਰੈਕਟਰ ਦੇ ਉੱਤੇ ਜਿਹੜੀ ਮਸ਼ੀਨ ਲਾਈ ਆ, ਇਹ ਵੀ ਤੁਸੀਂ ਦੇਖ ਸਕਦੇ ਹੋ। ਇਹਦਾ ਇਹ ਡਿਟੇਲ ਸਾਰੀ ਇੱਥੇ ਦਿੱਤੀ ਹੋਈ ਹੈ। ਪੀ ਈ ਯੂ
ਹਾਂ, ਬੰਦਾ ਸੋਚਦਾ ਪਰ ਚੁੱਪ ਜਿਹਾ ਹੋ ਜਾਂਦਾ ਹੈ। ਅਹ ਛੱਡ ਯਾਰ,
ਪੰਦਰਾਂ ਹਾਰਸ ਪਾਵਰ ਤੋਂ ਵੱਧ ਦਾ ਟਰੈਕਟਰ,
ਮਹਿੰਗਾ ਕਰਕੇ
ਹਜ਼ਾਰ ਲੀਟਰ।
ਪਰ ਉਹ ਚੀਜ਼ ਤਾਂ ਠੀਕ ਆ।
ਕੀ ਪ੍ਰਾਈਸ ਹੈ ਇਹ?
ਅੱਠ ਨੌ ਲੱਖ ਰੁਪਈਆ ਦਾ
ਅੱਠ ਨੌ ਲੱਖ ਰੁਪਏ ਦਾ ਹੈ ਸਾਰਾ। ਠੀਕ ਹੈ, ਘੱਟ ਤੋਂ ਘੱਟ ਚਾਰ ਪੰਜ ਲੱਖ ਦਾ ਤਾਂ ਡਰੋਨ ਵੀ ਹੋਊ ਇਹ।
ਹਾਂ, ਰੌਲਾ ਡਰੋਨ ਕੀ ਵਿੱਚ ਪੈਂਦਾ ਤਾਂ ਕੁਛ ਹੈ ਨਹੀਂ, ਪਾਣੀ ਉਹ ਥੱਲੇ ਹੀ ਪੈਣਾ ਜਿਹੜਾ ਭੋਰਾ ਹੈਗਾ।
ਹਾਂ, ਪੂਰਾ ਹੈਗਾ ਇਹਦਾ।
ਹੈਲੋ,
ਹਾਂ, ਲੁਧਿਆਣਾ ਯੂਨੀਵਰਸਿਟੀ। ਤੇ ਅੱਜ ਆਪਾਂ ਜਿਹੜੀ ਵੀਡੀਓ ਕਵਰ ਕਰ ਰਹੇ ਹਾਂ, ਇਹ ਲੁਧਿਆਣੇ ਦੀ ਕਰ ਰਹੇ ਹਾਂ। ਇਸ ਤੋਂ ਇਲਾਵਾ ਜੇ ਕਿਸੇ ਨੇ ਅਗਲਾ ਮੇਲਾ ਦੇਖਣਾ, ਇੱਕੋ ਹੀ ਮੇਲਾ ਰਹਿ ਗਿਆ ਤੇ ਉਹ ਹੈਗਾ ਅਪਰੋਕਸ ਆਪਣਾ ਪਟਿਆਲਾ, ਲਾਸਟ ਪੱਚੀ ਤਰੀਕ ਦਾ ਲਾਸਟ ਮੇਲਾ। ਤੇ ਇਹਦੇ ਬਾਰੇ ਆਪਾਂ ਤੁਹਾਨੂੰ ਮੋਟੀ ਮੋਟੀ ਜਿੰਨੀ ਕੁ ਜਾਣਕਾਰੀ ਸੀ ਉਹ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾਤੀ।
ਰੇਟ ਕਿੰਨਾ ਕਹਦਾ ਜੀ?
रेट तो अलग अलग जैसे है कंपनियों का।
ਆ ਆਈਡੀਆ ਐਸਟੀਮੇਟ ਮੋਟਾ ਮੋਟਾ
एस्टीमेट छः सात लाख रुपए रहेगा।
ਰੌਲਾ ਤਾਂ ਉਹੀ ਨਾ, ਇਹ ਘੱਟੋ ਘੱਟ ਕੋਈ ਦੋ ਸੌ ਲੀਟਰ ਦਾ ਪਾਣੀ ਚੱਕਣ ਦੀ ਕਪੈਸਿਟੀ ਹੋਵੇ, ਕੋਈ ਦੋ ਡੇਢ ਦੋ ਕਿੱਲੋ ਤਾਂ ਹੋਵੇ।
और दो सौ लीटर फिर तो जहाज ही लेना पड़ेगा, दो क्विंटल फिर तो।
ਜਾਂ ਉਹੀ ਤਾਂ ਗੱਲ ਆ ਨਾ, ਛੇ ਸੱਤ ਲੱਖ ਰੁਪਈਆ, ਦਸ ਲੀਟਰ ਪਾਣੀ ਪੈਣਾ ਸਾਰਾ।
तो छः सात लाख रुपया में दो सौ लीटर पानी चखने वाला भी नहीं मिलेगा, ये भी पता होगा आपको।
ਹੁਣ ਉਹ ਤਾਂ ਮੈਂ ਸਮਝ ਗਿਆ। ਹੁਣ ਇੱਕ ਦਸ ਲੀਟਰ ਪਾਣੀ ਪਾ ਕੇ ਆਪਾਂ ਜੇ ਵੀਹ ਤੀਹ ਕਿੱਲੇ ਕਰਨੇ ਆ, ਕਿੰਨਾ ਟਾਈਮ ਲੱਗ ਜੂਗਾ?
हम्म हम्म।
ਉਦੋਂ ਤਾਂ ਜਲਦੀ ਬੰਦਾ।
दरअसल क्या है ना, इसमें पानी तो घट ही डालते हैं ना, एक किला कर देता है एक बार में, दस लीटर में।
ਹਾਂ, ਅੱਛਾ, ਤੁਸੀਂ ਕਹਿੰਦੇ ਵੀ ਇਹ ਦਸ ਲੀਟਰ, ਯੂਨੀਵਰਸਿਟੀ ਕਹਿੰਦੀ ਘੱਟੋ ਘੱਟ ਸੌ ਡੇਢ ਸੌ ਲੀਟਰ ਪਾਣੀ ਲਾਓ, ਫਿਰ ਉਹਦਾ ਕੀ ਕਹਿਣਾ ਹੱਲ ਹੈ?
अरे यूनिवर्सिटी ये भी कहेगी दस लीटर में करो एक किला।
ਕਹੂਗੀ ਕਦੋਂ? ਹਜੇ ਤਾਂ ਨਹੀਂ ਕਹਿਣ ਲੱਗੀ, ਹਜੇ ਤਾਂ ਕਹਿੰਦੇ ਆ, ਉਹ ਤਾਂ ਕਹਿੰਦੇ ਦਵਾਈ ਘੱਟ ਵਰਤੋ, ਪਾਣੀ ਵੱਧ ਵਰਤੋ, ਦੋ ਸੌ ਲੀਟਰ ਲਾਓ।
अभी कहेगी, अभी तो नहीं देखी बात।
ਮੇਨ ਤਾਂ ਅਸਲ 'ਚ ਇਹ ਹੈ ਨਾ, ਪ੍ਰਾਈਸ ਦਾ ਬਹੁਤ ਵੱਟਾ ਪੈਂਦਾ ਹੈ ਨਾ।
ਬਾਲਾ ਆਮ ਬੰਦੇ ਦੇ ਪਹੁੰਚ
प्राइस अभी घट हो रहा है, प्राइस कम हो रहा है, अभी दिन पे दिन कम हो रहा है, पहुंच के बाहर नहीं हो रहा अभी।
ਹੁਣ ਛੇ ਸੱਤ ਲੱਖ ਰੁਪਈਆ ਪ੍ਰਾਈਸ ਬਹੁਤ ਜ਼ਿਆਦਾ ਹੋ ਜਾਂਦਾ ਯਾਰ।
वो कहते रहे थी अभी चार लाख का खरीदा किसी ने।
ਉਹ ਇਹਦੇ 'ਚ ਮਤਲਬ ਮਾਡਲ ਵੀ ਆਉਂਦਾ, ਇੱਕ ਚਾਰ ਲੱਖ ਦਾ ਮਾਡਲ ਵੀ ਆਉਂਦਾ ਇਹਦੇ 'ਚ ਹੈ ਨਾ, ਅਲੱਗ ਅਲੱਗ ਮਾਡਲ ਆ ਜਾਂਦੇ ਆ।
हाँ, अलग अलग है मॉडल, अलग अलग कंपनी वाले हैं जो बिना टेस्टेड वेस्टेड रहते हैं तो वो चार लाख में भी बेच देते हैं, दो लाख में भी बेच देगा, तीन लाख में भी बेच देगा।
ਹਾਂ, ਚਾਰ ਲੱਖ ਦੇ ਇਹ ਹੈਗਾ ਛੇ ਤੋਂ ਅਪਰੋਕਸੀਮੇਟਲੀ ਛੇ ਸੱਤ ਲੱਖ ਦਾ ਨਾ।
हम्म।
वैसे तो प्राइवेट कंपनी वाले तो कहेंगे इसका हम इंश्योरेंस करेंगे, वो भी लेने लगा पचास हज़ार रुपया इंश्योरेंस का, फिर कहेगा पचास हज़ार रुपया पायलट की ट्रेनिंग करवाऊंगा, फिर वो कहेगा साठ हज़ार रुपये की मैं बैटरी दे दूंगा, इसके साथ एक और एडिशनल दो दे दूंगा, तो एक लाख बीस हज़ार और जोड़ लेगा, बना देगा पंद्रह लाख का बिल।
ਚਲੋ ਬਾਈ। हाँ हाँ ठीक है। अच्छा <laughs> ठीक है ठीक है। ਵਾਹ, ਉਹੀ ਹੈ ਨਾ ਫਿਰ,
ऐसा भी तो करता है फिर वो।
ਹਾਂ,
ਕਾਫੀ ਉੱਪਰ ਜਾ ਵੜਿਆ।
तो इसके जो जी पी एस है, कंपास है इसके अंदर, जो इसका अल्टीट्यूड होल्ड करने के लिए जो I M U unit है इसके अंदर, वो जब इलेक्ट्रिक वायर होते हैं वो मैग्नेटिक फील्ड से प्रभावित हो जाते हैं, तो वो कंपास प्रभावित हो जाएगा, फिर उसका जैसे कंट्रोल
ਟਿੱਕੇ ਵਾਹਵਾ। ਹਾਂ, ਠੀਕ ਹੈ।
ਫਿਰ ਦਿੱਕ ਇਹੀ ਦਿੱਕਤ ਆਉਂਦੀ ਹੈ, ਇਹਦਾ ਪਲੇਨ
भी, हाँ
ਕੰਟਰੋਲਰ ਤੇ ਫਰਕ ਪਊਗਾ, ਕੰਟਰੋਲ ਨਹੀਂ
ਜਗ੍ਹਾ ਤੇ ਚੱਲਦਾ।
फिर वो कंट्रोल भी जैसे बाई चांस मैग्नेटिक फील्ड में गया और आपके कनेक्शन खत्म हो गया,
ਕਰੂਗਾ।
ਨਹੀਂ ਨਹੀਂ, ਇੱਕ
फिर दिक्कत हो जाएगी, फिर कहीं भी लड़ जाएगा।
ਇੱਕ ਗੱਲ ਬਤਾਓ, ਪੋਲ ਤਾਂ ਇਹਦਾ ਹੈਗਾ ਵੀਹ ਪੱਚੀ ਫੁੱਟ ਆ ਤਾਰ ਉੱਪਰ ਆ, ਇਹਦਾ ਆਪਾਂ ਪੰਜ ਸੱਤ ਫੁੱਟ ਉੱਚਾ ਲਾ ਸਕਦੇ ਆ, ਫਿਰ ਵੀ ਦਿੱਕਤ ਆਉਂਦੀ ਇਹਨੂੰ।
हम्म हाँ हाँ देखिए, इलेक्ट्रिक वायर से दूर रहें तो ज़्यादा बेहतर है, क्योंकि बात यह है कि इलेक्ट्रिक वायर जहाँ से भी गुजरता है, ऐसा तो है नहीं कि भाई एक आध दो वोल्ट है उसमें बैटरी, वो तो हज़ारों में।
ਬਿਲਕੁਲ।
ये जो वायर कितना वोल्ट होता है, कितना चार सौ चालीस वोल्ट तो नॉर्मल, चलो ये तो है,
ਚਾਰ ਸੌ ਚਾਲੀ ਵੋਲਟ,
ਹਾਂ,
लेकिन होल ग्यारह ग्यारह हज़ार बारह बारह हज़ार
ਗਿਆਰਾਂ ਗਿਆਰਾਂ ਹਜ਼ਾਰ ਵੀ ਨੇ ਗਿਆਰਾਂ ਗਿਆਰਾਂ ਖੇਤਾਂ 'ਚ ਹੈਗੇ ਨੇ ਸਾਢੇ ਅੱਠ ਹਜ਼ਾਰ।
ਖੇਤਾਂ 'ਚ ਤਾਂ ਗਿਆਰਾਂ ਹਜ਼ਾਰ ਗਿਆਰਾਂ ਹਜ਼ਾਰ
ये टोटल वाली तो हाँ, तो वो
ਖੇਤਾਂ ਤਾਂ ਸਾਰੇ ਉਹੀ ਆ।
ਵੋਲਟ ਜ਼ਿਆਦਾ।
मैग्नेटिक वो जो ग्यारह हज़ार है या उससे ज़्यादा जो पावर की लाइन है, वो एक बहुत बड़ा मैग्नेटिक फील्ड अपना जनरेट कर।
ਇਹ ਜਿਹੜੀ ਵੀਡੀਓ ਹੈਗੀ ਆ ਇਹ ਤੁਹਾਨੂੰ ਕੱਲ੍ਹ ਨੂੰ ਰਿਲੀਜ਼ ਹੋ ਜੂਗੀ ਤੇ ਕੱਲ੍ਹ ਨੂੰ ਵੀ ਬਾਈ ਤਰੀਕ ਹੈ, ਬਾਈ ਤਰੀਕ ਨੂੰ ਵੀ ਤੁਸੀਂ ਦੇਖ ਸਕਦੇ ਹੋ ਲੁਧਿਆਣੇ। ਹਲੇ ਬਾਈ ਤਰੀਕ ਨੂੰ ਵੀ ਮੇਲਾ ਹੈਗਾ, ਇੱਕੀ ਤੇ ਬਾਈ ਦੋ ਦਿਨ ਮੇਲਾ ਲੱਗਿਆ। ਇਸ ਤੋਂ ਬਾਅਦ ਪੱਚੀ ਤਰੀਕ ਨੂੰ ਪਟਿਆਲੇ ਹੈਗਾ ਤੇ ਜੇ ਕੋਈ ਵੀਰ ਭਾਈ ਰਹਿ ਗਿਆ ਤਾਂ ਤੁਸੀਂ ਪਟਿਆਲੇ ਜਾ ਕੇ ਵੀ ਦੇਖ ਸਕਦੇ ਹੋ। ਇਹ ਆ ਗਿਆ ਸਾਰਾ ਪਸ਼ੂ ਮੇਲਾ ਤੇ ਇੱਧਰ ਵੀ ਆਪਾਂ ਦੇਖਦੇ ਹਾਂ ਕਿਸੇ ਨਾਲ ਜੇ ਕੋਈ ਕੰਮ ਦੀ ਚੀਜ਼ ਹੋਈ ਤਾਂ ਆਪਣੇ ਕਰਦੇ ਹਾਂ ਆਪਾਂ ਗੱਲਬਾਤ। ਪਸ਼ੂ ਪਾਲਣ ਮੇਲਾ, ਆਜੋ ਬਾਈ। ਇਹ ਤਾਂ ਸਾਰਾ ਬੇਸਿਕਲੀ ਆ ਗਿਆ, ਜਿਵੇਂ ਦਵਾਈਆਂ ਦਵਾਈਆਂ ਵਾਲੇ ਆ ਜਾਂ ਉਹ ਸਟਾਲਾਂ ਵਗੈਰਾ ਇੱਧਰ ਉਹ ਸਾਰੀਆਂ ਆ ਗਈਆਂ। ਇੱਧਰ ਸਾਰੇ ਮੈਨੂੰ ਲੱਗਦਾ ਪਸ਼ੂ ਆ ਗਏ। ਚਲੋ ਚੱਲਦੇ ਹਾਂ ਇੱਕ ਵਾਰੀ ਗੇੜਾ, ਵੈਸੇ ਸਾਰੇ ਹੀ ਦੇਵਾਂਗੇ, ਸਾਰੇ ਹੀ ਦਿਖਾਵਾਂਗੇ ਤੁਹਾਨੂੰ ਤੇ ਹੌਲੀ ਹੌਲੀ ਇੱਕ ਵਾਰੀ ਗੇੜਾ ਦਿੰਨੇ ਆ। ਆ ਜਾਓ। ਦਵਾਈਆਂ ਵਾਲਾ ਹੋਵੇ ਤਾਂ ਹਾਂ ਸੋਹਣੀ ਚੀਜ਼ ਹੈ ਨਾ।
ਆਪਾਂ ਨੂੰ ਆਹ ਕਿੰਨਾ ਸੋਹਣਾ ਡਿਜ਼ਾਈਨ ਜਿਹਾ ਬਣਾਇਆ ਹਨਾ। ਬਾੜੀ ਪਸ਼ੂ ਨਸਲ ਸੁਧਾਰ
ਹਾਂ ਗੁੱਡ ਹੈ।
ਪਸ਼ੂ ਧਨ।
ਇਹ ਹੈ ਜੀ ਦੋਗਲਾ ਸਾਨ ਤੇ ਦੋਗਲੀ ਨਸਲ ਦੀ ਗਾਂ, ਮੋਹਰਾ ਨਸਲ ਦਾ ਝੋਟਾ। ਝੋਟੇ ਜਿਹੜੇ ਤੁਹਾਨੂੰ ਦਿਖਾਏ ਸੀਗੇ ਬਠਿੰਡੇ, ਇੱਕ ਅਨਮੋਲ ਆਇਆ ਸੀ ਤੇ ਇੱਕ ਐਮ ਟਵੰਟੀ ਨਾਈਨ ਦਾ ਬੱਚਾ ਆਇਆ ਸੀ, ਉਹ ਬਹੁਤ ਫਰਕ ਹੈ ਇਹਨਾਂ ਨਾਲੋਂ, ਡਬਲ ਡਬਲ ਸੀ ਜਿਹੜੇ ਉਹ। ਇੱਥੇ ਤਾਂ ਖੈਰ ਮੈਨੂੰ ਲੱਗਦਾ ਆਏ ਨਹੀਂ, ਪਰ ਆਏ ਆ ਵੀ ਇਹਨਾਂ ਨਾਲੋਂ ਸੀ ਬਹੁਤ ਡਬਲ ਉਹ।
ਨਸਲਾਂ ਤਾਂ ਬਹੁਤ ਨੇ, ਬਟ ਜਿਹੜੀ ਮੇਨ ਆਪਣੇ ਇਲਾਕੇ ਦੀ ਨਸਲ ਹੈ ਉਹ ਬੀਟਲ ਅੰਬਰਸਰੀ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਮਾਣ ਹੈ, ਗੌਰਵ ਹੈ, ਉਹ ਇਹ ਨਸਲ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ,
ਤੇ ਇਹ ਜਿਹੜੀ ਨਸਲ ਹੈ, ਦੋ ਮਤਲਬ ਆਪਾਂ ਕਹਿ ਸਕਦੇ ਹਾਂ ਦੁੱਧ ਤੇ ਮੀਟ ਦੋਨਾਂ ਦਾ ਵਧੀਆ ਉਤਪਾਦਨ ਕਰਦੀ ਹੈ।
ਠੀਕ ਹੈ ਜੀ।
ਓਕੇ।
ਇਸ ਤੋਂ ਇਲਾਵਾ ਵਧੀਆ ਮਿਆਰ ਦੀ ਖਾਦ ਤੇ ਚਮੜਾ ਵੀ ਇਹਦੇ ਤੋਂ ਪ੍ਰਾਪਤ ਹੁੰਦਾ ਹੈ।
ਕਿੰਨਾ ਦੁੱਧ ਹੁੰਦਾ ਜੀ ਇਹਦੇ ਥੱਲੇ?
ਇਹਦਾ ਦੇਖੋ, ਇਹ ਸਾਰਾ ਮੈਨੇਜਮੈਂਟ ਤੇ ਨਿਰਭਰ ਕਰਦਾ।
ਠੀਕ ਹੈ,
ਜੇ ਤੁਹਾਡੀ ਮੈਨੇਜਮੈਂਟ ਤੇ ਫੀਡਿੰਗ, ਖੁਰਾਕ ਸਾਰਾ ਕੁਝ ਠੀਕ ਹੈ, ਤਾਂ ਸਾਡੇ ਕੋਲ ਇੱਥੇ ਦੋ ਬੱਕਰੀਆਂ ਹੋਈਆਂ ਨੇ ਜਿਨ੍ਹਾਂ ਨੇ ਇੱਕ ਦਿਨ ਦੇ ਵਿੱਚ ਵੱਧ ਤੋਂ ਵੱਧ ਦੁੱਧ ਪੰਜ ਕਿਲੋ ਤੋਂ ਵੀ ਵੱਧ ਦਿੱਤਾ ਹੈਗਾ।
ਠੀਕ ਹੈ,
ਓ ਅੱਛਾ।
ਠੀਕ ਹੈ।
ਤੇ ਜੇ ਔਨ ਐਨ ਐਵਰੇਜ ਆਪਾਂ ਗੱਲ ਕਰੀਏ ਤਾਂ ਮਤਲਬ ਇਹ ਬੱਕਰੀਆਂ ਨੇ ਜਿਹੜੀਆਂ, ਇਹ ਦੋ ਤੋਂ ਤਿੰਨ ਕਿਲੋ ਦੁੱਧ ਆ ਜਿਹੜਾ ਬੜੇ ਆਰਾਮ ਨਾਲ ਦੇ ਸਕਦੀਆਂ ਨੇ।
ਤੇ ਇਹ
ਜਿਵੇਂ ਆਪਾਂ ਅੱਗੇ ਕਹਿੰਦੇ ਸੀ ਵੀ ਘਰਾਂ 'ਚ ਬਈ ਦੁੱਧ, ਬੱਕਰੀ ਦਾ ਦੁੱਧ ਬੜੇ ਗੁਣ ਹੈ, ਹੁਣ ਆਮ ਲੋਕ ਕਹਿੰਦੇ ਵੀ ਗੁਣ ਤਾਂ ਹੈ ਵੀ ਜੇ ਆਪਾਂ ਉਹਨੂੰ ਚਾਰ ਕੇ ਲਿਆਉਂਦੇ ਖੇਤਾਂ 'ਚੋਂ, ਵੀ ਜੇ ਘਰੇ ਪੱਠੇ ਪਾਉਂਦੇ ਫਿਰ ਗੁਣ ਹੈਗਾ ਕੋਈ ਵਿੱਚ ਦੁੱਧ 'ਚ?
ਨਹੀਂ, ਆਹ ਦੇਖੋ, ਅਸੀਂ ਜਿਹੜੇ ਇਹਨੂੰ ਸਾਇਲੇਜ ਤੇ ਪਾਲ ਰਹੇ ਹਾਂ, ਆਮ ਲੋਕਾਂ 'ਚ ਇਹ ਧਾਰਨਾ ਹੈਗੀ ਆ ਕਿ ਸਾਇਲੇਜ ਬੱਕਰੀਆਂ ਨੂੰ ਨੁਕਸਾਨ ਕਰਦਾ।
ਹਾਂਜੀ,
ਜੇ ਸਾਇਲੇਜ ਦੀ ਕੁਆਲਿਟੀ ਮਾੜੀ ਹੈ ਤਾਂ ਫਿਰ ਤਾਂ ਉਹ ਸਾਰਿਆਂ ਨੂੰ ਹੀ ਨੁਕਸਾਨ ਕਰੂਗਾ।
ਹਾਂ,
ਬਿਲਕੁਲ।
ਤੇ ਵਧੀਆ ਕੁਆਲਿਟੀ ਦਾ ਮੱਕੀ ਦਾ ਵਧੀਆ ਗੁਣਾ ਗੁਣਾ ਵਾਲਾ ਸਾਇਲੇਜ ਇਹਨੂੰ ਪਾਵਾਂਗੇ ਤਾਂ ਇਹ ਵਧੀਆ ਪ੍ਰੋਡਕਸ਼ਨ ਦਿੰਦੀ ਹੈ।
ਇਹ ਬੀਟਲ ਇਹ ਬਰੀਡ ਕਾਸਟ ਕੀ ਕਰਦੀ ਹੈ ਜੀ, ਐਵਰੇਜ ਆਈਡੀਆ ਜਾਂ?
ਕੋਸਟ ਦੇਖੋ, ਕੋਈ ਇਹਦੀ ਆਰਗੇਨਾਈਜ਼ਡ ਮੰਡੀ ਮਾਰਕੀਟ ਨਹੀਂ ਹੈਗੀ।
ਉਹ ਤਾਂ ਘਰਾਂ 'ਚੋਂ
ਠੀਕ ਹੈ,
ਰੇਟ ਹੈ ਜਿਹੜਾ ਉਹ ਜੇ ਆਪਾਂ ਦੇਖੀਏ ਤਾਂ ਲੋਕੀ ਵੀਹ ਹਜ਼ਾਰ ਤੋਂ ਲੈ ਕੇ ਲੱਖ, ਡੇਢ ਲੱਖ, ਆ ਪਿੱਛੇ ਜੇ ਕੋਈ ਦੱਸ ਰਿਹਾ ਸੀਗਾ ਸਾਢੇ ਸੱਤ ਲੱਖ ਰੁਪਏ ਦੀ ਵੀ ਬੱਕਰੀ ਵਿਕੀ ਹੈਗੀ ਹੈ।
ਇਸ ਤੱਕ ਚੱਲ ਜਾਂਦਾ। ਠੀਕ ਹੈ,
ਹੁਣ ਨਾ ਇੱਕ ਮੈਂ ਹੋਰ ਵੇਖਿਆ, ਸਾਡੇ ਪਿੰਡ ਵੀ ਜਿਵੇਂ ਅ, ਕਾਫੀ ਲੋਕ ਅਚਾਰ ਪਾਉਂਦੇ ਸਾਈਲੇਜ, ਕਈ ਪਸ਼ੂਆਂ ਨੂੰ ਹਾਰਟ ਅਟੈਕ ਹੋਇਆ, ਇਹ ਇਹ ਅਚਾਰ ਦੀ ਵਜ੍ਹਾ ਨਾਲ ਹੋ ਸਕਦਾ ਹੈ?
ਹਾਂ,
ਅੱਗੇ ਕਦੇ ਸੁਣੀ ਨਹੀਂ ਗੱਲ, ਕੋਈ ਸੁਣੀ ਨਹੀਂ ਪਹਿਲਾਂ, ਹੁਣ ਸਾਡੇ ਪਿੰਡ 'ਚ ਕਾਫੀ ਕੇਸ ਹੋਏ ਆ।
ਨਹੀਂ, ਇਹੋ ਜਿਹਾ ਕੋਈ ਸੁਣੀ ਨਹੀਂ, ਕੋਈ ਰਿਸਰਚ ਨਹੀਂ, ਕੋਈ ਆਰਟੀਕਲ ਨਹੀਂ ਪੜ੍ਹਿਆ ਹੈਗਾ ਵੀ ਅਚਾਰ ਦੇ ਨਾਲ ਇਦਾਂ ਹਾਰਟ ਅਟੈਕ ਆ ਜੇ।
ਅੱਛਾ,
ਹਾਂ, ਠੀਕ ਹੈ।
ਉਹ ਘੋਖ ਹਾਂ, ਹੋਰ ਵਜ੍ਹਾ ਹੋ ਸਕਦੀ ਹੈ, ਪਰ ਇਦਾਂ
ਠੀਕ ਹੈ, ਇਹਦਾ ਕੋਈ ਹੋਰ ਵਜ੍ਹਾ ਹੋ ਸਕਦੀ ਕੋਈ।
ਬਟ ਉਹ ਐ ਚਾਰ ਪਿਆ ਪਿਆ ਉਹ
ਨਹੀਂ। ਹਾਂ
ਠੀਕ ਹੈ।
ਇਹ ਗਰਮ ਹੋ ਜਾਂਦਾ, ਗਰਮ ਹੁੰਦਾ ਉਹ
ਹਾਂ,
ਨਹੀਂ, ਬਾਨਾ ਦੇਣ ਹੀਟ ਹੋ ਕੇ ਹੀ ਬਣਨਾ
ਉਹ ਨਾਰਮਲ ਨਾਲੋਂ।
ਨਾ ਗਰਮ ਨਹੀਂ ਇਹ ਤਾਂ ਤੁਸੀਂ ਦੇਖੋ ਆਹ
ਨਹੀਂ, ਉਵੇਂ ਤਾਂ ਨਹੀਂ ਗਾ, ਗਰਮ ਦਾ ਨਹੀਂ ਕੋਈ ਮਸਲਾ ਹੈਗਾ, ਬਾਨਾ ਦੇਣ ਹੀਟ ਨਾਲ ਹੀ ਅਕਸਰ।
ਠੀਕ ਹੈ,
ਹਾਂ, ਆਹ ਚੀਜ਼ ਹੈ, ਮੱਕੀ ਸੀ, ਹਰੀ ਮੱਕੀ ਪਾਉਣੀ ਆਪਾਂ।
ਨਹੀਂ, ਹੀਟ ਨੇ ਤਾਂ ਇਹਨੂੰ ਕੀ ਕਰਨਾ, ਜਦੋਂ ਗਰਮ ਹੋਣਾ, ਇਹਦੇ ਵਿੱਚ ਜਿੰਨੇ ਬੈਕਟੀਰੀਆ ਨੇ
ਹਾਂਜੀ,
ਹਾਂਜੀ,
ਉਹ ਸਾਰੇ ਮਾਰ ਦੇਣੇ ਆ।
ਠੀਕ ਹੈ,
ਠੀਕ ਹੈ।
ਠੀਕ ਹੈ, ਇਹਦੇ ਵਿੱਚ ਲੈਕਟਿਕ ਐਸਿਡ ਬਣਦਾ।
ਠੀਕ ਹੈ,
ਲੈਕਟਿਕ ਐਸਿਡ,
ਹਾਂ, ਉਹ ਲੈਕਟਿਕ ਐਸਿਡ ਇਹਨੂੰ ਪ੍ਰੀਜ਼ਰਵ ਕਰ ਦਿੰਦਾ।
ਠੀਕ ਹੈ।
ਤੇ ਆਹ ਦੇਖੋ, ਆਹ ਵਧੀਆ ਮੱਕੀ ਦੇ ਨਾਲ ਅਚਾਰ ਬਣਿਆ ਹੋਇਆ।
ਕਈਆਂ ਲੋਕਾਂ ਦੇ ਚਾਰਾਂ ਨੂੰ ਉੱਲੀ ਅੱਲੀ ਵੀ ਲੱਗ ਜਾਂਦੀ ਆ, ਤੇ ਫਿਰ ਉਹ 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 ਮਾੜਾ ਨਾ।
ਉਹ ਮਾੜਾ, ਜੇ ਉੱਲੀ ਲੱਗ ਗਈ ਇਹਦਾ ਮਤਲਬ ਉਹਦੇ 'ਚ ਅਫਲਾਟੌਕਸਿਨ ਆ ਗਿਆ, ਤੇ ਅਫਲਾਟੌਕਸਿਨ ਉਹਨੇ ਆ ਕੇ ਮੈਸਟਾਈਟਿਸ ਵੀ ਕਰਨੀ ਹੈ, ਲੇਮਨੈਸ ਵੀ ਕਰਨੀ ਹੈ
ਇੱਕ ਨਾਰਮਲ ਘਰ 'ਚ ਇੰਨਾ ਕੋਈ ਧਿਆਨ ਦਿੰਦਾ ਨਹੀਂ, ਇਹ ਵੀ ਆ ਜਾਂਦੀ ਦਿੱਕਤ ਆਪਣੀ ਵੀ ਆਪਾਂ
ਠੀਕ ਹਾਂ।
ਤੇ ਹੋਰ ਵੀ ਨੁਕਸਾਨ ਕਰਨੇ ਆ।
ਪਾ ਦਿੰਦੇ ਉਵੇਂ ਪਾ ਦਿੰਦੇ ਆ।
ਫਿਰ ਆਪਾਂ ਕਹਿ ਦਾਂਗੇ ਵੀ ਸਾਈਲੇਜ ਮਾੜਾ ਹੈ।
ਠੀਕ ਹੈ, ਠੀਕ ਹੈ,
ਇਹ ਜਿਵੇਂ ਆਪਾਂ ਮੰਨ ਲਓ ਮੱਕੀ ਦੀ ਚਾਰ ਆਪਾਂ ਪਾ ਲਿਆ, ਘਰੇ ਆਪਾਂ ਬੱਕਰੀ ਰੱਖ ਲਈ, ਪਾਲ ਲਈ, ਇਹਦਾ ਦੁੱਧ ਪੀਂਦੇ ਆ, ਗੁਣਕਾਰੀ ਹੋਊਗਾ?
ਠੀਕ ਹੈ, ਸਾਈਲੇਜ ਦੀ ਹਾਂ
ਕਿਉਂਕਿ ਲੋਕਾਂ ਦਾ ਆਮ ਧਾਰਨਾ ਇਹੀ ਹੈ ਵੀ ਅੱਕ ਖਾਵੇ, ਫਲਾਨਾ ਖਾਵੇ, ਅਲੱਗ-ਅਲੱਗ ਚੀਜ਼ਾਂ ਖਾਂਦੀ ਫੇਰ ਗੁਣਕਾਰੀ ਹੈ।
ਬੱਕਰੀ ਦੇ ਹਾਂ
ਇਹ ਮਤਲਬ ਮੈਂ ਸਮਝਦਾ ਹੈਗਾ ਗੁਣਕਾਰੀ।
ਨਹੀਂ ਬੱਕ ਗੁਣਕਾਰੀ ਹੈਗਾ। ਇਹਦੇ ਦੁੱਧ ਨੂੰ ਨਿਊਟਰਾਸਿਊਟੀਕਲ ਜਿਹਨੂੰ ਕਹਿੰਦੇ ਆ ਵੀ ਇਹ ਬਹੁਤ ਵਧੀਆ ਦੁੱਧ ਹੈ। ਜੇ ਬਾਹਰਲੇ ਮੁਲਕਾਂ 'ਚ ਤੁਸੀਂ ਜਾਓ ਤਾਂ ਬੱਕਰੀ ਦੇ ਦੁੱਧ ਦੇ ਜਿਹੜੇ ਦੋ ਪ੍ਰੋਡਕਟ ਨੇ ਉਹ ਮੇਨ ਨੇ, ਇੱਕ ਤਾਂ ਚੀਜ਼ ਤੇ ਇੱਕ ਬੱਕਰੀ ਦੇ ਦੁੱਧ ਤੋਂ ਬਣਿਆ ਯੋਗਟ।
ਹੂੰ। ਅੱਛਾ। ਓਕੇ।
ਤੇ ਸਾਰੀ ਦੁਨੀਆ ਦੇ ਵਿੱਚ ਯੋਗਟ ਹੈ ਜਿਹੜਾ, ਸੌਫਟ ਚੀਜ਼ ਹੈ ਜਿਹੜਾ, ਯੋਗਟ ਨਹੀਂ ਸੌਫਟ ਚੀਜ਼, ਉਹ ਦੁਨੀਆ 'ਚ ਪਸੰਦ ਕੀਤਾ ਜਾਂਦਾ ਤੇ ਉਹ ਬੜੇ ਚਾਅ ਨਾਲ ਖਾਧਾ ਜਾਂਦਾ।
ਓਕੇ। ਉਹ ਇਹਦਾ ਹੀ ਬਣਦਾ। ਠੀਕ।
ਤੇ ਯੂਰਪ ਤੁਸੀਂ ਦੇਖੋ, ਉਹਦੇ ਕੋਲੇ ਪੰਜ ਪ੍ਰਤੀਸ਼ਤ ਬੱਕਰੀਆਂ ਨੇ ਤੇ ਦੁਨੀਆ ਦਾ ਪੰਦਰਾਂ ਪ੍ਰਤੀਸ਼ਤ ਬੱਕਰੀਆਂ ਦੁੱਧ ਪੈਦਾ ਕਰਦਾ, ਤੇ ਉਹ ਸਾਰਾ ਹੀ ਹਾਈਲੀ ਕਮਰਸ਼ੀਅਲਾਈਜ਼ਡ ਹੈ, ਹਾਈਲੀ ਆਰਗੇਨਾਈਜ਼ਡ ਹੈ, ਹਾਈਲੀ ਮਤਲਬ ਉਹਦੀ ਉਹ ਪ੍ਰੋਸੈਸਿੰਗ ਹੈ ਜਿਹੜੀ ਉਹ ਚੀਜ਼ ਦੇ ਰੂਪ ਵਿੱਚ ਕਰਦੇ ਨੇ ਤੇ ਇਹਨੂੰ ਕੰਜ਼ਿਊਮ ਕਰਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ
ਓਕੇ।
ਸ਼ਾਇਦ ਉਹਨਾਂ ਦਾ ਕੁਐਸਚਨ ਬਦਲ ਗਿਆ ਵੀਰੇ, ਹੈ ਨਾ?
ਜਾਣਕਾਰੀ ਦੇਣ ਲਈ।
ਤੁਹਾਡਾ ਕੁਐਸਚਨ ਬਦਲ ਗਿਆ। ਤੁਸੀਂ ਕੁਐਸਚਨ ਜਿਹੜਾ ਡਾਕਟਰ ਸਾਹਿਬ ਨਾਲ ਕੀਤਾ ਕਿ ਮਕਸਦ ਇਹ ਸੀ ਕਿ ਸੈਲਡ ਪਾ ਕੇ ਦੁੱਧ ਪੀ ਰਹੇ ਤੇ ਇੱਕ ਨੈਚੁਰਲ ਪੀ ਰਹੇ, ਉਹ ਕੁਐਸਚਨ ਬਦਲ ਗਿਆ।
ਕਿਹੜਾ ਉਹ? ਹਾਂ ਹਾਂ ਵੀ ਹਾਂ, ਉਹ ਮੇਰਾ ਮਕਸਦ ਮੈਂ ਰੱਖਣ ਦੀ ਕੋਸ਼ਿਸ਼ ਕਰਦੇ, ਮੈਂ ਕਹਿੰਦਾ ਗਾਂ ਨਾਲੋਂ ਤਾਂ ਸੌਖੀ ਆ ਪਾਲਣੀ, ਜਾਂ ਰੱਖ ਲਾਂਗੇ।
ਹਾਂ, ਕੁਐਸਚਨ ਬਦਲ ਗਿਆ ਨਾ। ਹਾਂ ਜੀ, ਉਹ ਹਾਂ, ਉਹ ਕੁਐਸਚਨ ਬਦਲ ਗਿਆ।
ਪਰ ਬੰਦੇ ਮੈਨੂੰ ਕਹਿੰਦੇ ਵੀ ਤੁਰ ਫਿਰ ਕੇ ਵਾਲੀ ਜਿਹੜੀ ਤੱਤ ਉਹ ਨਹੀਂ ਆਉਣੀ ਆ ਦੇ।
ਨਹੀਂ, ਇਹਦੇ ਦੁੱਧ ਵਿੱਚ ਹਾਂ
ਬੱਕਰੀ ਨੂੰ ਤੋਰਨਾ ਫਿਰਨਾ ਜ਼ਰੂਰੀ ਹੈ ਕਹਿੰਦਾ ਭਾਵ।
ਫੇਰ ਕੇ ਗੱਲ ਇਸ ਤਰ੍ਹਾਂ ਹੈ ਵੀ ਗਰੇਜ਼ਿੰਗ ਹੈ ਜਿਹੜੀ ਉਹ ਵਧੀਆ ਚੀਜ਼ ਹੈ, ਪਰ ਸਾਡੇ ਕੋਲੇ ਚਰਾਂਦਾਂ ਬਚੀਆਂ ਕਿੱਥੇ ਨੇ?
ਹਾਂ,
ਹਾਂ, ਜਗ੍ਹਾ ਹੀ ਨਹੀਂ ਕੋਈ।
ਬਹੁਤ ਸਾਰੀ ਜਿਹੜੀ ਜ਼ਮੀਨ ਹੈ ਜਾਂ ਉਹ ਖੇਤੀ ਹੇਠ ਆ ਗਈ ਹੈ ਜਾਂ ਸ਼ਹਿਰੀਕਰਨ ਦੇ ਹੇਠ ਆ ਰਹੀ ਹੈ।
ਇਹ ਵੀ ਹੈ।
ਅਸੀਂ ਗੱਲ ਕਰ ਰਹੇ ਹਾਂ, ਅਸੀਂ ਟੱਪਰੀ ਵਾਸਤੇ ਨਹੀਂ, ਇਹਨੂੰ ਕਮਰਸ਼ੀਅਲਾਈਜ਼ਡ ਲਾਈਨ ਦੀ ਗੱਲ ਕਰਦੇ ਹਾਂ।
ਹਾਂ ਬਿਲਕੁਲ।
ਜੇ ਤੁਹਾਡੇ ਕੋਲੇ ਖੇਤ ਹੈਗਾ, ਉਹਦੇ 'ਚ ਤੁਸੀਂ ਵਧੀਆ ਵਧੀਆ ਬੂਟੇ ਲਾਉਂਦੇ ਹੋ ਤਾਂ ਉੱਥੇ ਤੁਸੀਂ ਇਹਨੂੰ ਫੇਰ ਕੇ ਮਤਲਬ ਇਹਨੂੰ ਘੰਟੇ ਦੋ ਘੰਟੇ ਲਈ ਫੇਰ ਸਕਦੇ ਹੋ, ਬਟ ਇਹਦੀਆਂ ਖੁਰਾਕੀ ਲੋੜਾਂ ਪੂਰੀਆਂ ਕਰਨ ਦੇ ਲਈ ਤੁਹਾਨੂੰ ਆਹ ਵਾਲੀ ਜਿਹੜੀ ਖੁਰਾਕ ਹੈ ਉਹ ਪਾਣੀ ਪੈਣੀ ਹੈ।
ਉਹ ਦੇਣੀ ਪੈਣੀ ਹੈ। ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ। ਬਾਕੀ ਬਠਿੰਡੇ ਦੇ ਨੇੜੇ ਤੁੰਗ ਵਾਲੀ ਸਭ ਤੋਂ ਵੱਡੀ ਮੰਡੀ ਲੱਗਦੀ ਹੈ ਬੱਕਰੀਆਂ ਦੀ। ਜੇ ਕਿਸੇ ਨੇ ਕਿਸੇ ਵੀ ਪ੍ਰਕਾਰ ਦੀ ਕਿਸੇ ਵੀ ਕਿਸਮ ਦੀ ਬੱਕਰੀ ਲੈਣੀ ਹੈ ਤਾਂ ਉਹ ਤੁਸੀਂ ਤੁੰਗ ਵਾਲੀ ਜਿਹੜੀ ਮੰਡੀ ਲੱਗਦੀ ਹੈ ਉੱਥੋਂ ਲੈ ਸਕਦੇ ਹੋ। ਬਹੁਤ ਵੱਡੀ ਮੰਡੀ ਹੁੰਦੀ ਹੈ ਉੱਥੇ, ਤੇ ਵਿਜ਼ਿਟ ਕਰ ਸਕਦੇ ਹੋ। ਬਠਿੰਡੇ ਦੇ ਬਠਿੰਡੇ ਤੋਂ ਅਪਰੋਕਸ ਅੱਠ ਨੌ ਕਿਲੋਮੀਟਰ ਇਹ ਬੱਕ ਮੰਡੀ ਪੈਂਦੀ ਹੈ। ਇੱਕ ਮਸ਼ੀਨ ਟਾਈਪ ਕਹਿ ਲਓ ਜੋ ਚੀਜ਼ ਇਹਨਾਂ ਨੇ ਬਣਾਈ ਹੋਈ ਹੈ ਵੀ ਜਿਹੜਾ ਇਹਦਾ ਆਂਡਾ ਹੈਗਾ ਉਹ ਇੱਥੇ ਥੱਲੇ ਆ ਜਾਊਗਾ ਤੇ ਜਿਹੜੀ ਬਿੱਠ ਹੈਗੀ ਹੈ ਜੇ ਉਹ ਦਿਖਾਵਾਂ ਇੱਧਰ ਥੱਲੇ ਨਿਕਲ ਜੂਗੀ। ਚੀਜ਼ ਤਾਂ ਵਧੀਆ ਯਾਰ ਹਨਾ।
ਬਹੁਤ ਵਧੀਆ, ਅੱਧਾ ਹੀ ਕੰਮ ਰਹਿ ਜਾਂਦਾ।
ਹਾਂ, ਅੱਧਾ ਕੰਮ ਹੀ ਰਹਿ ਜਾਂਦਾ। ਸਾਫ ਸਫਾਈ ਸਾਰੀ ਅੱਡ, ਆਂਡੇ ਸਾਰੇ ਅੱਡ ਹਨਾ, ਸਾਰ ਹਰ ਇੱਕ ਚੀਜ਼ ਅੱਡ ਅੱਡ ਨਿਕਲ ਜਾਂਦੀ ਹੈ। ਮੱਛੀ ਪਾਲਣ ਵਿਭਾਗ। ਇਧਰ ਕੀ ਹੈ?
ਨਹੀਂ ਨਹੀਂ, ਬਟੇਰ ਕਿਹੜੇ ਬਟੇਰ ਹੈ?
ਹਾਂ,
ਬੋਇਲਰ 'ਚ ਲਿਖਿਆ ਨਾ ਮੈਂ, ਕੁੱਕੜ ਹੀ ਹੁੰਦੇ ਆ। ਬਟੇਰ ਵੀ ਹੈਗੇ ਆ, ਉਹ ਬਟੇਰ ਬਾਰਾਂ ਰੁਪਏ ਦਾ ਆ ਵੇ।
ਬਟੇਰ ਬਾਰਾਂ ਰੁਪਏ ਦਾ। ਹਾਂ
ਹਾਂ, ਬਟੇਰ ਬਾਰਾਂ ਦਾ, ਜਿਹੜਾ ਬੋਇਲਰ ਜਿਹਾ ਵੀਹ ਰੁਪਏ ਦਾ, ਤੇ ਦੇਸੀ ਲੈਣਾ ਤਾਂ ਚਾਰ ਸੌ ਰੁਪਈਏ ਦਾ, ਤੇ ਮੁਰਗੀ ਸਾਢੇ ਤਿੰਨ ਸੌ ਦੀ ਹੈ। ਵਧੀਆ ਰੇਟ ਬਾਈ।
ਠੀਕ ਹੈ। ਅੱਗੇ ਉਹ ਖਰਗੋਸ਼ ਹੈਗਾ, ਪਰ ਉਹਦਾ ਪਿੰਜਰੇ ਦੇ ਨਾਲ ਹੀ ਰੰਗ ਮੈਚ ਕਰ ਗਿਆ। ਕੈਮਰੇ 'ਚ ਤਾਂ ਖੈਰ ਇਹ ਆ ਨਹੀਂ ਰਿਹਾ।
ਸਾਰੀਆਂ ਸਾਰੀਆਂ ਥੱਲੇ ਆ ਜਾਣੀਆਂ।
ਠੀਕ, ਇਹਦੇ 'ਚ ਐਂ ਵੀ ਥੋੜ੍ਹਾ ਜਿਹਾ ਖੁੱਲ੍ਹਾ ਤੁਰਿਆ ਫਿਰਦਾ ਰਹਿੰਦਾ ਹੈ ਨਾ।
ਹਾਂ, ਉਹ ਆਂਡੇ ਦੇ ਇੱਕ ਥਾਂ ਹੀ ਬਣਾਤੀ ਉਹਨਾਂ ਨੇ।
ਉਹਦੇ 'ਚ ਜਿਹੜੀ ਪਿਛਲੀ ਮਸ਼ੀਨ ਦਿਖਾਈ, ਉਹ ਦਿਖਾਈ ਸੀ, ਉਹਦੇ 'ਚ ਪਰਟੀਕੂਲਰ ਐਂ ਵੀ ਇੱਕ ਜਗ੍ਹਾ ਤੇ ਫਿਕਸ ਹੋ ਜਾਂਦਾ, ਉਹ ਫਸਿਆ ਹੀ ਰਹਿੰਦਾ।
ਉਹ ਜਿਹੜੇ ਜ਼ਿਆਦਾ ਵੱਡੇ ਪੋਲਟਰੀ ਫਾਰਮ ਜੇ ਨਾ, ਜ਼ਿਆਦਾ ਗਿਣਤੀ 'ਚ ਰੱਖੇ ਲੋਕਾਂ ਨੇ ਹਜ਼ਾਰਾਂ, ਉਹ ਥਾਂ ਬਚਾਉਣ ਵਾਸਤੇ ਆ।
ਹਾਂ, ਉੱਥੇ ਉਹ ਚੀਜ਼ ਵਰਕ ਕਰ ਸਕਦੀ ਹੈ, ਘਰੇਲੂ ਵਾਸਤੇ ਠੀਕ ਹੈ, ਹੈ ਨਾ।
ਹਾਂ, ਘਰੇਲੂ ਵਾਸਤੇ ਆ ਵੀ ਠੀਕ ਆ, ਹਵਾ ਵੀ ਆਈ ਜਾਂਦੀ ਆ। ਹਾਂ, ਹਵਾਦਾਰ ਵੀ, ਸੇਫ ਵੀ ਆ।
ਹਾਂ ਨਹੀਂ ਸਹੀ ਹੈ, ਗੁੱਡ ਹੈ।
ਹਾਂ, ਜਾਲੀ ਵੀ ਲੱਗ ਗਈ ਨਾਲ।
ਕੋਈ ਨੀ, ਭਾਵੇਂ ਥੱਲੇ ਟਾਇਰ ਜਿਹਾ ਲਾਏ ਹੋਣ, ਖੱਤੇ 'ਚ ਵੀ ਖੜਾ ਨੂੰ ਕਰੀ ਜਾਵੇ।
ਹਾਂ, ਰੋਡ ਵੀ ਸਕਦੇ ਕਿ ਜਿੱਥੇ ਮਰਜ਼ੀ ਕਰ ਲਓ।
ਇੱਥੇ ਬਿੱਠਾਂ ਕਰਤੀਆਂ, ਗਾਂਹ ਬਿੱਠਾਂ ਕਰ ਦੇਣ, ਉੱਥੇ ਬਿੱਠਾਂ
ਹਾਂ
ਆਹੋ, ਥੱਲੋਂ ਇਕੱਠੀਆਂ
ਕਰ ਦੇਣ।
ਸਹੀ ਗੱਲ ਹੈ।
ਕਰੋ, ਸੁਕਾ ਲਓ, ਸਬਜ਼ੀ ਚ ਸਿੱਟੋ ਕਿਤੇ, ਹਨਾ, ਵਧੀਆ।
ਚਲੋ ਆਜੋ। ਇਹ ਹੈ ਜੀ ਨੀਲੀ ਰਾਵੀ।
ਦੁੱਧ ਆ ਸਾਢੇ ਪੰਦਰਾਂ ਕਿੱਲੋ।
ਜੇ ਹਾਂ ਜੇ ਅੱਜ ਦੇ ਟਾਈਮ 'ਚ ਕਿਸੇ ਨੇ ਕੋਈ ਡੇਅਰੀ ਫਾਰਮ ਖੋਲ੍ਹਣਾ ਤਾਂ ਮੋਹਰਾ ਨਸਲ ਥੋੜ੍ਹੀ ਜ਼ਿਆਦਾ ਆਪਣੇ ਪੰਜਾਬੀਆਂ ਨੇ ਵਧਾ ਤੀ, ਤਾਹਾਂ ਚੜ੍ਹਾਤੀ। ਅਦਰਵਾਈਜ਼ ਨੀਲੀ ਰਾਵੀ ਕਰੀਏ ਸਾਊ ਹੁੰਦੀ ਹੈ, ਵਧੀਆ ਦੁੱਧ ਵੀ ਇਹ ਲੰਬਾ ਟਾਈਮ ਦਿੰਦੀ ਹੈ। ਮੋਹਰਾ ਨਸਲ ਲੰਬਾ ਟਾਈਮ ਦੁੱਧ ਨਹੀਂ ਦਿੰਦੀ। ਇਹ ਵਧੀਆ ਨਸਲ ਹੈਗੇ। ਅੱਜ ਦੇ ਟਾਈਮ ਕਿਸੇ ਨੇ ਡੇਅਰੀ ਫਾਰਮ ਖੋਲ੍ਹਣਾ, ਉਹਨਾਂ ਲਈ ਬੇਸਿਕਲੀ ਇਹ ਨਸਲ ਆ ਜਾਂਦੀ ਹੈ। ਦੋਗਲੀ ਨਸਲ ਦੀ ਗਾਂ।
ਬੰਦਾ ਦੋਗਲਾ ਹੋਵੇ ਤਾਂ ਕਹਿੰਦੇ ਮਾੜਾ ਹੈ, ਤੇ ਗਾਂ ਗਾਂ ਦਾ ਲਿਖ ਲਿਖ ਲਾਈ ਬੈਠੇ ਦੋਗਲੀ ਦੋਗਲੀ।
ਨਹੀਂ, ਗਾਂ ਚੰਗੀ ਹੁੰਦੀ ਹੈ, ਦੋਗਲੀ ਚੰਗੀ ਚੰਗੀ ਹੁੰਦੀ ਹੈ। ਨੀਲੀ ਰਾਵੀ ਵਧੀਆ ਜੇ ਕਿਸੇ ਨੇ ਡੇਅਰੀ ਫਾਰਮ ਖੋਲ੍ਹਣਾ।
ਠੀਕ।
ਇਹ ਵਿਧੀ ਹੈ ਜੀ ਅਲਟਰਾਸਾਊਂਡ ਦੀ, ਜੇ ਤੁਸੀਂ ਚੈੱਕ ਕਰਨੀ ਹੈ ਤਾਂ ਕਰ ਸਕਦੇ ਹੋ। ਵਧੀਆ ਡਿਟੇਲ ਦਿੱਤੀ ਹੈ, ਵਧੀਆ ਬਣਿਆ। ਤੇ ਇਹ ਸੈਕਸ਼ਨ ਸੀਗਾ ਸਾਰਾ ਇਹਨਾਂ ਦਾ ਪਸ਼ੂਆਂ ਦਾ, ਜਿੰਨੇ ਪਸ਼ੂ ਪਸ਼ੂ ਸਾਰੇ ਇੱਧਰ ਹੈਗੇ ਆ। ਇਸ ਤੋਂ ਇਲਾਵਾ ਬਾਕੀ ਜਿਵੇਂ ਇੱਧਰ ਜਿਹੜੀਆਂ ਹੈਗੀਆਂ ਸਾਰੀ ਡਿਟੇਲ ਦਿੱਤੀ ਹੋਈ ਹੈ, ਹੈਲਥ ਹੋ ਗਿਆ, ਸਿਹਤ ਹੋ ਗਿਆ, ਜਾਂ ਇੱਦਾਂ ਦੇ ਸਾਰੇ ਵਿਭਾਗ। ਇਕੱਠ ਵਾਹਵਾ ਆਹ ਸੈਕਸ਼ਨ 'ਚ ਕਾਫੀ ਇਕੱਠ ਹੈ, ਪਿੱਛੇ ਇੰਨਾ ਇਕੱਠ ਹੈ ਨਹੀਂ ਸੀ।
ਸਦਾ ਕਰ ਲਿਆ ਦਿਲਾਂ ਦਾ ਮੈਂ, ਸਦਾ ਕਰ ਲਿਆ ਦਿਲਾਂ ਦਾ ਮੈਂ, ਵੇਖ ਦਿਲ ਤੇਰਾ ਦਿਲਾਂ ਦੇ ਸਾਕਾ। ਮੈਨੂੰ ਭੁੱਲ ਮਜਬੂਰੀ ਵੇ ਤੈਨੂੰ ਕੁੱਲ ਮਜ਼ਦੂਰੀ ਵੇ, ਆਪ ਦੇ ਵਾਲਾ ਆਲੜਿਆ ਕਾਕਾ।
ਲਓ ਬਈ, ਇਹ ਜਿਹੜਾ ਸੈਕਸ਼ਨ ਆ ਗਿਆ, ਇਹ ਸਾਰੇ ਤੁਹਾਡੇ ਘਰੇਲੂ ਚੀਜ਼ਾਂ ਯੂਜ਼ ਜਿਹੜੀਆਂ ਹੁੰਦੀਆਂ ਇੱਕ ਘਰੇ, ਉਹ ਸਾਰੀਆਂ ਚੀਜ਼ਾਂ ਆ ਜਾਣਗੀਆਂ। ਜਿਵੇਂ ਕਿ ਪਿੱਛੇ ਸੀਗੇ ਕਟਰ ਕੁੱਟਰ ਸੀਗੇ, ਰੇਹ ਹੋ ਗਈ, ਸਪਰੇਅ ਹੋ ਗਈ, ਆਹ ਪੈਟ ਸ਼ਾਪ ਆ ਗਈ, ਸਾਰੀ ਵੈਟਰਨਰੀ ਆ ਗਿਆ, ਹੈ ਨਾ। ਉਸ ਤੋਂ ਇਲਾਵਾ ਦੇਖਦੇ ਹਾਂ ਕੀ ਕੁਛ ਆ। ਆਹ ਜਿਵੇਂ ਮਸ਼ੀਨ ਮੈਂ ਬਠਿੰਡੇ ਮੇਲੇ 'ਤੇ ਵੀ ਦਿਖਾਈ ਸੀ, ਉੱਥੇ ਵੀ ਤੁਹਾਨੂੰ ਦੱਸਿਆ ਸੀ, ਦੁੱਧ ਕੱਢਣ ਵਾਲੀ ਮਸ਼ੀਨ ਹੈਗੀ ਆ। ਅਲੱਗ-ਅਲੱਗ ਮਸ਼ੀਨਾਂ ਨੇ, ਕਾਫੀ ਤਰ੍ਹਾਂ ਦੀਆਂ ਆ ਜਾਂਦੀਆਂ। ਅਤੇ ਇਹਦੀ ਮੈਂ ਡਿਟੇਲ ਦਿੱਤੀ ਹੋਈ ਹੈ, ਖੈਰ ਵੀਡੀਓ ਇਹਦੇ 'ਤੇ ਪਾਈ ਹੋਈ ਹੈ। ਅਤੇ ਪੀ ਟਵੰਟੀ ਟੂ ਇੱਧਰ ਕਾਫੀ ਹੈ, ਬਠਿੰਡੇ ਥੋੜ੍ਹੀਆਂ ਜਿਹੀਆਂ ਘੱਟ ਸੀ ਸਟਾਲਸ ਵਗੈਰਾ, ਬਟ ਇੱਥੇ ਪਰਟੀਕੂਲਰ ਇੱਕ ਪੂਰਾ ਪੂਰਾ ਸੈਕਸ਼ਨ ਦਿੱਤਾ ਹੋਇਆ, ਅਲੱਗ-ਅਲੱਗ ਸਟਾਲ ਵਗੈਰਾ, ਅਲੱਗ-ਅਲੱਗ ਸਾਰਾ ਕੁਛ ਇਹਨਾਂ ਨੇ ਦਿੱਤਾ ਹੋਇਆ ਇੱਥੇ। ਜੀ ਆਇਆਂ ਨੂੰ। ਤਾਰਾ ਫੀਡ, ਆਪਣੀ ਸਟਾਲ ਵੀ ਲੱਗੀ ਸੀ ਇੱਥੇ, ਤਾਰਾ ਫੀਡ। ਯਾਦ ਹੀ ਨਹੀਂ ਕਿੱਥੇ ਕਿੱਥੇ ਕੰਮ ਚੱਲਦਾ ਨਾ, ਪਤਾ ਹੀ ਨਹੀਂ ਲੱਗਦਾ।
ਫੈਲੇ ਪਏ ਆ,
ਹਾਂ, ਫੈਲੇ ਹੋਏ ਆ। ਸਹੀ ਹੈ।
ਲਿਆਓ ਜਿੰਨੇ ਇਕੱਠੇ ਕੀਤੇ ਅੱਜ ਵਾਲੇ ਫੜਾਓ ਕਰਾਂ ਯਾਰ।
ਹਾਂ, ਚਲੀਏ ਅਸੀਂ ਫਿਰ ਲੈ ਕੇ ਨਾ, ਬਾਕੀ ਸ਼ਾਮ ਨੂੰ ਕਰ ਲਾਂਗੇ ਹਿਸਾਬ ਕਿਤਾਬ। ਬਹੁਤ ਵਧੀਆ ਤੇ ਬਹੁਤ ਵੱਡਾ ਮੇਲਾ ਹੈਗਾ ਲੁਧਿਆਣੇ ਵਾਲਾ। ਜੇ ਕਿਸੇ ਨੇ ਵੀ ਪਸ਼ੂਆਂ ਦੇ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਇੱਦਾਂ ਦੇ ਮੇਲੇ ਜ਼ਰੂਰ ਅਟੈਂਡ ਕਰਿਆ ਕਰੋ। ਇਸ ਤੋਂ ਇਲਾਵਾ ਤੁਹਾਨੂੰ ਅਗਲਾ ਬਾਰ-ਬਾਰ ਕਹਿ ਰਿਹਾ ਮੈਂ, ਜੇ ਕੋਈ ਨਹੀਂ ਆ ਸਕਿਆ ਤਾਂ ਪਟਿਆਲੇ ਹੈਗਾ ਅਗਲਾ, ਪਟਿਆਲੇ ਤੁਸੀਂ ਜੁਆਇਨ ਕਰ ਸਕਦੇ ਹੋ। ਇੱਧਰ ਤਾਂ ਬਹੁਤ ਵੱਡਾ ਮੇਲਾ ਇਹ ਐਜ਼ ਕੰਪੇਅਰ ਫਰੀਦਕੋਟ, ਬਠਿੰਡਾ ਜਾਂ ਹੋ ਹੋ ਸਕਦਾ ਪਟਿਆਲੇ ਵੀ ਐਡਾ ਵੱਡਾ ਮੇਲਾ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗਾ। ਇਹ ਕਾਫੀ ਕਾਫੀ ਵੱਡਾ ਮੇਲਾ ਕਹਿ ਸਕਦੇ ਹਾਂ ਆਪਾਂ ਇਹਨੂੰ। ਚਲੋ ਬਈ, ਲੈ ਵੀ ਮੁੰਡੇ ਕਹਿੰਦੇ ਥੋੜ੍ਹਾ ਜਿਹਾ ਚੜ੍ਹ ਗਿਆ, ਤੁਰੇ ਫਿਰਦੇ ਦਮ ਚੜ੍ਹ ਗਿਆ, ਗੰਨੇ ਜੂਸ ਪੀ ਲਈ।
ਪਹਿਲਾਂ ਇਧਰ ਭਾਈ
ਇਹ ਹੁਣ ਪਾਣੀ ਤੇ ਹੋਰ ਵੀ ਲਾਊਗਾ।
ਆਏ ਇਧਰ ਆਇਓ, ਆਇਓ ਤਾਜ਼ਾ ਠੰਡਾ ਆਇਓ ਜੀ, ਆਇਓ। ਮੈਂ ਨੂਨ ਨਹੀਂ ਪਾਉਂਦਾ, ਨੂਨ ਨਾ ਲੱਗਦੀ ਮੇਰੇ ਹਿਸਾਬ ਨਾਲ, ਮੈਨੂੰ ਐ ਲੱਗਦਾ ਕੀ ਚੀਜ਼ ਜੇ ਆ ਜੂਸ ਪੀਂਦੇ ਆਪਾਂ ਗੰਨੇ ਵਾਲਾ, ਹਾਂਜੀ, ਉਹ ਤੋਂ ਬਾਅਦ ਪਾਣੀ ਪੀਣ ਨੂੰ ਜ਼ਿਆਦਾ ਜੀ ਕਰਦਾ ਤਾਂ ਕਰਦਾ
ਨੂਨ ਨਾ ਲੱਗਦੀ ਹੈ, ਨੂਨ ਨਾ ਲੱਗਦੀ ਹੈ ਪਾਣੀ ਦੀ ਤੇ।
ਹਾਂ, ਨਮਕ ਨਾਲ। ਅਸੀਂ ਦੁਕਾਨ ਤੇ ਵੀ ਪੀਂਦੇ ਹਾਂ, ਨਮਕ ਨਹੀਂ ਪਵਾਉਂਦੇ ਬਥੇਰੇ ਬੰਦੇ।
ਨਮਕ ਨਾਲ ਆ।